ਬਰਕਤ, ਮੈਂ ਤੈਨੂੰ ਕਿੰਨੇ ਚਿਰ ਦੀ ਆਵਾਜ਼ਾਂ ਮਾਰਨ ਡਈ ਵੀ ਸਿਰ ਵਾਹ ਲਾ, ਚੱਲ ਆ। ਚੱਲ ਬਹਿ।
ਨੀ ਗੱਲ ਸੁਣ ਮੇਰੀ, ਆਹ ਕੀ ਕਲੈਣ ਪੁਣਾ ਸਾਰੀ ਦਿਹਾੜੀ ਝਾਟਾ ਖਿਲਾਰ ਕੇ ਰੱਖਿਆ ਵਾ? ਜੇ ਨਿਆਣੀ ਦੇ ਵਾਲ ਧੋਈਏ ਤੇ ਬੰਨ੍ਹੀ ਦੇ ਨੀ ਮੁੜ ਕੇ।
ਮੰਮੀ, ਖੇਡਣ ਡਈਆਂ ਸੀ।
ਖੇਡਣ ਡਈਆਂ ਸੀ, ਸਵਾਹ ਖੇਡਣ ਡਈਆਂ ਸੀ। ਵੇਖ ਕਿੱਦਾਂ ਖਲਾਰਾ ਪਾਇਆ ਵਾ। ਨਾਂ ਰੱਖੇ ਆ ਕਿ ਸਕੂਨ ਤੇ ਬਰਕਤ। ਕਰਤੂਤ ਹੈਗੀ ਇਹਨਾਂ ਦੇ ਨਾਂ ਵਾਲੀ?
ਮੰਮੀ, ਹੁਣ ਤੁਹਾਨੂੰ ਨਾਵਾਂ 'ਚ ਕੀ ਦਿੱਕਤ ਹੋ ਗਈ ਇਹਨਾਂ ਦੀ?
ਦਿੱਕਤ ਹੀ ਆ, ਅੰਤਰਾ ਕਿਤੇ ਸਕੂਨ ਤੇ ਗਵਾ ਤਾ ਮੇਰਾ ਜਦੋਂ ਦੀ ਆਈ ਆ। ਹੈਂ? ਨੀ ਪਰੇ ਹੋ, ਲੱਤਾਂ ਨੂੰ ਚੰਬੜੀ ਜਾਂਦੀ, ਕਿੱਦਾਂ ਗਰਮੀ ਗੜਗੜੇ ਆ। ਚੁੱਪ ਕਰ। ਇੱਕ ਤੇ ਇਹਨਾਂ ਨੇ ਕਿਤੇ ਰੋਣ ਹੀ ਪਾਇਆ ਪਤਾ ਨਹੀਂ ਕਾਹਦੇ ਰੋਣ ਆਉਂਦੇ ਇਹਨਾਂ ਨੂੰ।
ਕਰ ਦਿੰਨੀ ਅੱਜ।
ਆ ਫੜ, ਕਿਤੇ ਧਿਆਈਆਂ ਰਹਿੰਦੀਆਂ ਜੇ ਤੁਸੀਂ ਸਾਰੀ ਦਿਹਾੜੀ।
ਬਰਕਤ, ਅੱਜ ਮੈਂ ਤੇਰਾ ਜੂੜਾ ਹੀ ਕਰ ਦਿੰਨੀ।
ਨੀ ਤੂੰ ਕਿਉਂ ਜੂੜਾ ਕਰ ਦਿੰਨੀ ਇਹਦਾ? ਨੀ ਗੁੱਤਾਂ ਕਰ, ਗੁੱਤਾਂ ਕੱਸ ਕੇ। ਜੂੜਾ ਕੀਤਿਆਂ ਨੇ ਮੁੰਡਾ ਨਹੀਂ ਬਣ ਜਾਣਾ। ਜੂੜਾ ਕਰ ਦਿੰਨੀ ਆ, ਜਿਹੜੀਆਂ ਹੈਗੀਆਂ ਉਹੀ ਰਹਿਣੀਆਂ ਵਾ। ਤੇ ਨਾਲੇ ਨਾ ਆ ਨਿੱਕਰਾਂ ਜਿਹੀਆਂ ਨਾ ਪਾਇਆ ਕਰ ਇਹਨੂੰ, ਸਿਆਣੀ ਹੋਈ ਆ। ਆ ਫਰਾਕਾਂ ਲੈ, ਸੂਟ ਸਵਾ ਸੋਹਣੇ ਸੋਹਣੇ, ਸਲਵਾਰਾਂ ਬਣਾ ਨਾਲ ਪਜਾਮੀਆਂ ਪਜੂਮੀਆਂ, ਤੇ ਪੂਰੀ ਬਾਂਹ ਦੇ ਸੂਟ ਪਾਇਆ ਕਰ ਇਹਨੂੰ। ਜੂੜਾ ਕਰਦੀ ਇਹਦਾ ਮੈਂ। ਆ ਲੈ ਨੀ ਪੀ ਲਾ ਹੋਰ।
ਹੁਣੇ ਨਹੀਂ ਮੰਮੀ, ਮੈਂ ਇਹਨਾਂ ਨੂੰ ਸੂਟ ਪਾ ਦੇਣੇ ਹੈਗੇ।
ਨਾ ਤੂੰ ਨੀ ਸੂਟ ਪਾਣੇ ਇਹਨਾਂ ਨੂੰ, ਸਕਰਟਾਂ ਪਾਇਆ ਕਰ। ਸਰਦਾਰਾਂ ਦੀਆਂ ਧੀਆਂ ਜਿਹੜੀਆਂ ਨਾ, ਇਹ ਸੂਟ ਸਾਟ ਪਾਏ ਸੋਹਣੀਆਂ ਲੱਗਦੀਆਂ ਵਾ।
ਮੰਮੀ, ਹੁਣ ਮੈਂ ਨਿਆਣੀ ਆ ਜੀ, ਇਹਨੂੰ ਸੂਟ ਪਾ ਦਾਂ?
ਨੀ ਨਾਲੇ ਕੁੜੀਆਂ ਵਾ ਤੇ ਕੁੜੀਆਂ ਹੀ ਰਹਿਣੀਆਂ। ਨੀ ਨਿੱਕਰਾਂ ਪਾਇਆ ਮੁੰਡੇ ਨਹੀਂ
ਕੀ ਬਾਰ-ਬਾਰ ਮੰਮੀ ਇੱਕੋ ਗੱਲ ਕਹਿੰਦੇ ਰਹਿੰਦੇ ਜੇ।
ਤੇ ਜੋ ਹੈ ਉਹੀ ਆ।
ਮੇਰੇ ਲਈ ਉਹ ਪੁੱਤਰਾਂ ਤੋਂ ਘੱਟ ਵੀ ਨਹੀਂ ਹੈਗੀਆਂ।
ਪੁੱਤਾਂ ਤੋਂ ਘੱਟ ਨਹੀਂ ਆ। ਨੀ ਪੁੱਤ ਤੇ ਨਹੀਂ, ਪੁੱਤਾਂ ਤੋਂ ਘੱਟ ਨਹੀਂ, ਪੁੱਤ ਜੰਮ ਲੈਂਦੀ ਏਡਾ ਚਾਅ ਸੀ ਤੇ। ਜੰਮ ਕੇ ਪੱਥਰ ਦੋ, ਇੱਕ ਨਹੀਂ ਮਾਣ ਤੇ ਦੋ ਦੋ ਜੰਮ ਲਏ ਆ।
ਬੈਠੀ ਮੇਰੇ ਲਈ
ਅੰਤਰਾ ਸਾਰੀ ਦਿਹਾੜੀ ਸਿਰ ਖਾਂਦੀਆਂ ਰਹਿੰਦੀਆਂ ਕਿਤੇ ਮੇਰਾ ਇਹ।
ਕੀ ਕਹਿੰਦੀ ਆ ਮੰਮੀ?
ਨੀ ਕਹਿਣਾ ਕੀ ਆ? ਚੱਲ ਇਹਦਾ ਨਾਂ ਤੇ ਮੈਂ ਰੱਖਤਾ ਬਰਕਤ, ਹੈ? ਤੇ ਆਹ ਸਕੂਨ, ਕੀ ਸਕੂਨ? ਇਹਦੇ ਆਇਆਂ ਕੀ ਬਰਕਤਾਂ ਪੈ ਗਈਆਂ, ਹੈ? ਸਕੂਨ ਕਾਹਦਾ ਵਾ, ਹੈ? ਅੰਤਰਾ ਘਰ ਨੂੰ ਭੂਤੀਆ ਘਰ ਬਣਾਇਆ ਵਾ। ਆ ਵੇਖ ਖਲਾਰਾ ਕਿਤੇ।
ਤੇ ਮੰਮੀ, ਰੌਣਕ ਵੀ
ਨੀ ਮੇਰਾ ਦਵਾਈਆਂ ਵਾਲਾ ਲਿਫਾਫਾ ਫੜਾ ਇੱਧਰ।
ਰੌਣਕ ਵੀ ਮੰਮੀ ਇਹਨਾਂ ਨਾਲ ਹੀ ਆ ਘਰ ਵਿੱਚ।
ਗੱਲ ਸੁਣ ਲੈ ਮੇਰੀ, ਅੱਜ ਮੇਰੇ ਦਵਾਈਆਂ ਗਵਾਚ ਗਈਆਂ ਨਾ ਤੇ ਵੇਖੀਂ ਫਿਰ। ਸਾਂਭ ਕੇ ਰੱਖਿਆ ਕਰ ਇਹਨਾਂ ਨੂੰ, ਰੌਣਕ ਵਾ ਇਹਨਾਂ ਨਾਲ ਘਰ ਵਿੱਚ, ਰੌਣਕ ਤੇ ਆਪੇ ਲੱਗਣੀ ਆ। ਚਿੜੀਆ ਘਰ ਬਣਾਇਆ ਘਰ ਨੂੰ ਕਿਤੇ। ਕਰਦੀਆਂ ਕੀ ਐ ਇਹ? ਵੇਖ, ਨਾਲੇ ਨਾ ਇਹਦਾ ਜੂੰਡਾ ਜਿਹਾ ਕਰਕੇ ਨਾ, ਆਹ ਸਭ ਸਮਾਨ ਇਕੱਠਾ ਕਰਕੇ ਤੇ ਬੈੱਡ ਬੁੱਡ ਸ਼ੀਟਾਂ ਚੰਗੀ ਤਰ੍ਹਾਂ ਝਾੜ। ਅੰਤਰਾ
ਮੰਮੀ, ਇਹਨਾਂ ਨੂੰ ਖੇਡ ਲੈਣ ਦੋ, ਕੋਈ ਨਹੀਂ, ਮੈਂ
ਨੀ ਖੇਡ ਲੈਣ ਦੋ ਇਹਨਾਂ ਨੂੰ, ਇਹਨਾਂ ਖੇਡ ਹੀ ਨਹੀਂ ਪੂਰੀ ਹੋਈ। ਆ ਬਾਹਰ ਚੱਕ ਵਿਛਾ, ਉੱਥੇ ਇਹਨਾਂ ਨੂੰ ਸੁੱਟ, ਖੇਡ ਲੈਣ ਦੋ ਇਹਨਾਂ ਨੂੰ। ਆਹ ਵੇਖ ਇਹਨੇ ਕਿੱਡੀ ਅੱਤ ਚੁੱਕੀ ਆ, ਕਿਤੇ ਇਹੋ ਹੀ ਨਹੀਂ ਮਾਣ। ਇਹਨੂੰ ਥੱਲੇ ਰੱਖਿਆ ਕਰ, ਉੱਤੋਂ ਡਿੱਗ ਪਈ ਨਾ ਤੇ ਫੇਰ ਵਕਤ ਪਾਉਣਾ ਤੂੰ ਸਾਰੇ ਘਰ 'ਚ। ਸੱਟ ਲੱਗ ਗਈ ਕੁੜੀ ਨੂੰ, ਸੱਟ ਲੱਗ ਗਈ, ਚੁੱਕ ਕੇ ਲੈ ਜਾਓ ਇਹਨੂੰ ਹੁਣ ਹਸਪਤਾਲ ਦਵਾ
ਕੀ ਆ, ਤੁਸੀਂ ਉਹਨਾਂ ਦੇ ਦੁਆਲੇ ਹੀ ਰਹਿੰਦੇ ਜਦੋਂ ਵੇਖ ਲਓ, ਪਤਾ ਨਹੀਂ ਤੁਹਾਨੂੰ ਕੀ ਕਹਿੰਦੀਆਂ ਵਾ।
ਨਹੀਂ, ਨਹੀਂ ਹੁੰਦੀ ਦੁਆਲੇ, ਮੈਨੂੰ ਦੁਆਲੇ ਹੋਣ ਦਾ ਮੌਕਾ ਕਿਉਂ ਦਿੰਨੀ ਆ, ਹੈਂ? ਚੱਜ ਨਾਲ ਰਿਹਾ ਕਰ ਤੇ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਕਰ। ਵੇਖ ਕਿੱਦਾਂ ਆ, ਫੜਾ ਇੱਧਰ ਰਿਮੋਟ, ਖਰਾਬ ਕਰਨਾ ਵਾ। ਤੋੜ ਭੰਨ ਦਿੱਤਾ ਸਭ ਕੁਛ ਹੀ, ਛੱਡੇ ਕੱਖ ਨਹੀਂ ਆ। ਜੇ ਬੈੱਡ ਵਾ ਤੇ ਉਹਦੇ ਬਾਕਸ ਹਿਲਾਤੇ ਆ, ਜੇ ਰਿਮੋਟ ਆ ਤੇ ਉਹ ਤੋੜੀ ਭੰਨੀ ਜਾਂਦੀਆਂ ਵਾ। ਆ ਪਾਊਡਰ ਦੇ ਡੱਬੇ ਸੁੱਟ ਸੁੱਟ ਖਾਲੀ ਕਰਤੇ ਆ, ਕਦੀ ਹਟਾਇਆ ਵੀ ਹੈਗਾ ਈ ਉਹ?
ਇਹ ਫ੍ਰੀ ਆਉਂਦੇ ਆ? ਆ ਮੇਰੀ ਦਵਾਈ ਆ ਤੇ ਇਹਨੂੰ ਧੂੰਦੀਆਂ ਰਹਿੰਦੀਆਂ ਸਾਰੀ ਦਿਹਾੜੀ। ਦੱਸ, ਇਹ ਚੋਂ ਕੀ ਕੱਢਣਾ ਇਹਨਾਂ ਨੇ? ਫੇਰ ਆਹਨੀ ਮੰਮੀ ਬੋਲ ਨਾ, ਇਹਨਾਂ ਦੁਆਲੇ ਰਹਿੰਦੀ ਸਾਰੀ ਦਿਹਾੜੀ। ਕੀ ਕਰਾਂ ਇਹਨਾਂ ਨੂੰ ਮੈਂ? ਆ ਲੈ ਇੱਧਰ ਫੋਨ ਮੇਰਾ। ਲੱਗੀ ਤੋਂ ਆ ਵੇਖ ਨੀ ਕਿੱਦਾਂ ਪਰਾਂਦੀ ਗਲ ਚ ਪਾ ਕੇ। ਨੀ ਆਹ ਪਰਾਂਦੀ ਤੂੰ ਬਣਾਈ ਇਹਦੇ ਵਾਸਤੇ?
ਹਾਂਜੀ ਮੰਮੀ।
ਕਾਹਦੇ ਵਾਸਤੇ?
ਮੈਂ ਓਦਾਂ ਹੀ ਮੈਂ ਕਿਹਾ ਕਿਤੇ ਜੂੜਾ ਕਰ ਲੈਨੀ ਆਂ।
ਜੂੜਾ ਕਰ ਲੈਨੀ, ਇਹਦਾ ਕਿੱਡਾ ਮੁੰਡਾ ਜੰਮਿਆ ਇਹਨੇ, ਜੂੜਾ ਕਰ ਲੈਨੀ ਆ। ਉੱਥੇ ਸੁੱਟ ਇਹਨੂੰ। ਨੀ ਫੜਾ ਇੱਧਰ ਫੋਨ। ਆ ਵੇਖ, ਦਾਦੇ ਆਪਣੇ ਦਾ ਫੜ ਕੇ ਬਹਿ ਗਈ।
ਕੀ ਗੱਲ ਹੋ ਗਈ? ਤੁਸੀਂ ਬੜਾ ਚਿੜੀਆ ਘਰ ਬਣਾਇਆ ਘਰ।
ਵੇ ਉਹ ਤੇ ਮੈਂ ਕਹਿਣ ਡਈ ਆ ਵੀ ਚਿੜੀਆ ਘਰ ਬਣਾਇਆ, ਵੇਖ ਖਲਾਰਾ ਆਲੇ ਦੁਆਲੇ, ਵੇਖ, ਆ ਵੇਖ, ਇਹੋ ਹੀ ਨੀ ਮਾਣ।
ਨਿਆਣਿਆਂ ਦਾ ਖਲਾਰਾ ਹੀ ਪੈਣਾ ਵਾ।
ਨਿਆਣਿਆਂ ਵਾਲਾ ਘਰ ਵਾ ਤੇ ਖਲਾਰੇ ਤੇ ਪੈਣਾ ਹੀ ਆ।
ਵੇ ਇੱਕ ਤੇ ਦੋ, ਆ ਵੇਖ, ਆ ਜਿਹੜੀ ਤੇਰੀ ਨਿੱਕੀ ਆ ਨਾ, ਇਹੋ ਹੀ ਨੀ ਮਾਣ।
ਹਾਂ।
ਆ ਸਾਰੇ ਫੋਨ ਫੜ ਫੜ ਥੱਲੇ ਸੁੱਟੀ ਜਾਂਦੀ ਆ, ਰਿਮੋਟ ਭੰਨੀ ਜਾਂਦੀ ਆ, ਮੇਰੀ ਦਵਾਈ ਖਿਲਾਰੀ ਜਾਂਦੀ।
ਮਾਤਾ, ਕੁੱਖ ਨਹੀਂ ਹੁੰਦਾ, ਇਹਨਾਂ ਨਾਲ ਰੌਣਕਾਂ ਵਾ।
ਵੇ ਮੈਨੂੰ ਨੀ ਰੌਣਕਾਂ ਹਜਮ ਹੁੰਦੀਆਂ ਇਹ।
ਕਿਉਂ?
ਆਹ,
ਮੇਰਾ ਤੁਸੀਂ ਇਹਨਾਂ ਨੂੰ ਚੁੱਕ ਲਓ ਹੁਣ, ਮੰਮੀ ਤੇ ਇਹਦੇ ਦੁਆਲੇ
ਹੋਈ ਨਾ ਕਰ ਮਾਤਾ, ਖਿੱਚਦੀ ਆ ਤੇ ਮੈਂ ਸਿਰ ਹੀ ਪੱਟਣਾ।
ਵੇ ਖਿੱਚਣੀ ਇੱਕ ਤੇ ਦੋ।
ਹਾਂ।
ਜੇ ਇਹਨਾਂ ਨੇ ਖੇਡਣਾ ਤੇ ਬਾਹਰ ਕਿਤੇ, ਆ ਵੇਖ ਲਾ, ਉਹ ਵੇਖ ਲਾ, ਏਦਾਂ ਹੀ ਭੰਨਦੇ ਸਾਰੇ ਚੀਜ਼ਾਂ।
ਕੋਈ ਗੱਲ ਨਹੀਂ, ਭੰਨ ਲੈਂਦੇ।
ਨੀ ਤੇਰੇ ਮੈਂ ਇੱਕ ਮਾਰਨੀ ਖਿੱਚ ਕੇ।
ਇਹਨੂੰ ਚੁੱਕ ਲਓ ਵੀ।
ਐਵੇਂ ਤੇ ਹੱਥ ਨਾ ਚੁੱਕਦੀ ਕਿਤੇ।
ਹੱਥ ਨਾ ਚੁੱਕਦੀ ਇੱਥੇ ਕਿਤੇ, ਇਹ ਤੇ ਸਤਾ ਮਾਰਦੀ ਸਾਰੀ ਦਿਹਾੜੀ।
ਨਿੱਕੇ ਨਿੱਕੇ ਨਿਆਣੇ ਆ ਵਿਚਾਰੇ, ਉਹਨਾਂ ਨੂੰ ਕੀ ਸਮਝ ਵਾ?
ਨਿੱਕੇ ਨਿੱਕੇ ਨਿਆਣੇ ਆ, ਏਦਾਂ ਦੇ ਹੁੰਦੇ ਨਿਆਣੇ ਵੇ?
ਉਹ ਮਾਤਾ, ਐਵੇਂ ਖਿਜਿਆ ਨਾ ਕਰ, ਇਹਨਾਂ ਤੇਰਾ ਬੀਪੀ ਹਾਈ ਹੋ ਜਾਣਾ ਈ।
ਲੋਕਾਂ ਦੇ ਨਿਆਣੇ ਹੁੰਦੇ ਕਿਤੇ ਐ ਜਿੱਥੇ ਬਿਠਾ ਦੋ ਉੱਥੇ ਬਹਿ ਕੇ ਆਰਾਮ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਖੇਡਦੇ ਰਹਿੰਦੇ ਆ।
ਨਾਲ। ਆਰਾਮ ਨਾਲ। ਮੈਨੂੰ ਮਾਤਾ ਯਾਰ ਮਾੜਾ ਜਿਹਾ ਕਿਹੜਾ ਖੇਡ ਨਿਆਣਾ?
ਵੇ ਬਥੇਰੇ ਆ ਪਿੰਡ ਵਿੱਚ।
ਐਵੇਂ ਨਾ ਏਦਾਂ ਕਰਿਆ ਕਰ।
ਅੱਜ ਇਹ ਚੀਜ਼ਾਂ ਸੁੱਟਣ ਡਈ ਆ ਨਾ, ਏਦਾਂ ਸਿਰ ਭਰਨੇ ਨੇ ਡਿੱਗਣਾ ਤੇ ਮੁੜ ਕੇ ਚੁੱਕ ਕੇ ਦੌੜ ਪਿਓ ਹਸਪੀਟਲ ਨੂੰ।
ਮਾਤਾ, ਨਹੀਂ ਡਿੱਗਦੀ ਜਿੰਨਾ ਚਿਰ ਲਾਉਂਦੀ ਆ, ਓਨਾ ਚਿਰ ਉਹਨੂੰ ਚੁੱਕ ਲੈਂਦੀ ਵਿਚਾਰੀ ਨੂੰ।
ਨੀ ਪਰੇ ਹੋ ਜਾ। ਕੀ ਚੁੱਕ ਲੈਂਦੀ ਤੂੰ? ਮੈਂ ਆ ਵੇ ਮਾਰਾਂ ਤੇਰੇ
ਚੁੱਕ ਲਓ ਉਹਨੂੰ, ਬਾਹਰ ਲੈ ਜਾਓ ਮਾੜਾ ਜਿਹਾ।
ਆ ਰੋਜ਼ ਰੋਜ਼ ਨਵੀਆਂ ਆਉਂਦੀਆਂ ਵਾ, ਕਿੱਦਾਂ ਤੋੜਨ ਦੀ ਕਿ ਮਾਂ ਨੇ ਤੇ ਹਟਾਉਣਾ ਨਾ ਹੋਇਆ।
ਉਹ ਮਾਤਾ, ਕੁਛ ਨਹੀਂ ਹੁੰਦਾ, ਚੀਜ਼ਾਂ ਇੰਨੇ ਹੀ ਤੋੜਨੀਆਂ, ਆਪਾਂ ਥੋੜੀ ਤੋੜਨੀਆਂ। ਇੱਧਰ ਆ ਪੁੱਤ।
ਤੋੜਨੀਆਂ ਨੇ ਤੂੰ।
ਆ ਜਾ।
ਉਹੋ ਜਿਹਾ ਪਿਓ ਤੇ ਉਹੋ ਜਿਹੀਆਂ ਧੀਆਂ ਜੰਮ ਲੀਆਂ ਗਾੜੀ, ਉਹੋ ਜਿਹੀ ਉਹ ਸਿਰਾ ਸਭ ਦਾ ਏ।
ਮਾਤਾ, ਤੂੰ ਨਾ ਆਪਣਾ ਆਪ ਬਦਲੀਂ ਚੰਗਾ, ਰੱਖੀਂ ਫੈਨ ਏਦਾਂ ਹੀ ਖਿਲਾਰ ਕੇ ਬਸ।
ਸਵੇਰ ਦੀ ਸੈਰ ਗਈ ਉਹ, ਹੈਂ। ਇੰਨਾ ਨਹੀਂ ਮੈਂ ਟਾਈਮ ਨਾਲ ਆ ਜਾਂ, ਮੈਂ ਵੀ ਪੱਠੇ ਪੁੱਠੇ ਕੁਤਰ ਕੇ ਨਾ, ਉਦੋਂ ਧਾਰਾਂ ਦਾ ਵੀ ਟਾਈਮ ਹੋ ਗਿਆ ਵਾ। ਚੱਲ ਮਨਾ, ਜੇ ਬਾਹਰ ਚਲ ਗਿਆ ਨਾ ਬੰਬੀ ਤੇ, ਫੇਰ ਘੜੀ ਭੱਜ ਜਾਣੀ ਆ, ਫੇਰ ਉੱਥੇ ਕਿੰਨੇ ਨਿੱਕੇ ਨਿੱਕੇ ਕੰਮ ਨਿਕਲ ਆਉਂਦੇ ਆ। ਚੱਲ ਆ ਜਾਂਦੀ ਆ ਨਾ, ਧਾਰਾਂ ਧੂਰਾਂ ਕਢਾ ਕੇ ਸਾਰਾ ਕੰਮ ਕਰਕੇ ਤੇ ਫੇਰ ਹੀ ਜਾਣਾ ਵਾ। ਹੈ ਪਤਾ ਨਹੀਂ ਰਹਿ ਕਿੱਥੇ ਗਈ ਉਹ, ਅੱਗੇ ਝੱਟ ਆ ਜਾਂਦੀ ਸੀ। ਚੱਲ ਆਉਂਦੀ ਹੋਣੀ ਆ ਕਿਤੇ ਨਾ ਕਿਤੇ। ਉਹ ਮੇਰੀ ਗੱਲ ਸੁਣ, ਇੰਨਾ ਟਾਈਮ?
ਬੈਠੇ ਦਲਜੀਤ ਦੇ ਡੈਡੀ?
ਓਏ ਆਹੋ, ਬਹਿਣਾ ਸੀ।
ਹਾਏ, ਟਾਈਮ ਤੇ ਲੱਗਣਾ ਸੀਗਾ ਫਿਰ।
ਮੈਂ ਪਤਾ ਕਦੋਂ ਉਡੀਕਣ ਡਿਆ ਵਾਂ? ਮੈਂ ਪਾ ਕੇ ਕੰਮ ਵਾਲੇ ਲੀੜੇ, ਮੈਂ ਕਿਹਾ ਚੱਲ ਬੰਬੀ ਤੇ ਜਾਣਾ 10 ਮਿੰਟ। ਮੈਂ ਹੁਣ ਆਉਂਦੀ, ਹੁਣ ਆਉਂਦੀ, ਹੁਣ ਆਉਂਦੀ।
ਨਹੀਂ, ਤੁਸੀਂ ਤੇ ਮੈਨੂੰ ਦੇਤਾ ਸਵੇਰੇ ਜਵਾਬ ਵੀ ਮੈਂ ਨੀ ਗਾ ਜਾਣਾ, ਤੇ ਮੈਂ ਕਿਹਾ ਚੱਲ ਬੱਚਿਆਂ ਦੇ ਗਰਮੀਆਂ ਵਾਲੇ ਕੱਪੜੇ ਲੈ ਲੈਨੀ ਆਂ, ਹੈਂ, ਛੁੱਟੀਆਂ ਵਿੱਚ ਤੇ ਇੱਥੇ ਆਈਆਂ ਨੀ ਗੀਆਂ।
ਚਾਰ ਤੇ ਸੂਟ ਲੈਣੇ ਸੀ, ਪਰ ਇੰਨਾ ਚਿਰ ਥੋੜਾ ਲਾਈਦਾ ਹੁੰਦਾ।
ਮੈਂ ਕਿਹਾ ਵੀ ਦੁਕਾਨਾਂ ਤੇ ਜਦੋਂ ਜਾਓ ਨਾ, ਅੱਗ ਲੱਗੀ ਆ ਕਿਤੇ।
ਆ ਦੋ ਤਿੰਨ ਸੂਟ ਲਏ ਈ ਓ, ਆ ਨਿੱਕੀ ਦਾ ਲਿਆ ਵੇਖਾਂ।
ਹਾਂ।
ਵੇਖਿਓ ਸੋਹਣਾ ਵਾ।
ਨਹੀਂ ਠੀਕ ਆ, ਵਧੀਆ ਵਾ।
ਹੈਂ? ਆ ਵੇਖਿਓ ਸੂਟ ਮਾਸਾ ਕੁ ਜਿੰਨਾ ਤੇ 400 ਦਾ ਸੂਟ ਦਿੱਤਾ ਉਹਨੇ।
ਹੈਂ?
ਆਹੋ, ਆ ਵੇਖਿਓ।
ਕੀ ਬੰਦਾ ਕਰੇ, ਮਹਿੰਗਾਈ ਨੂੰ ਅੱਗ ਲੱਗ ਗਈ ਆ।
400 ਦਾ।
ਦੋ ਗਿੱਠਾਂ ਸਾਰਾ ਕੱਪੜਾ ਹੀ।
ਆ 2000 ਦੇ ਕੱਪੜੇ ਲੈ ਕੇ ਤੇ ਘਰ ਨੂੰ ਆ ਗਈ ਆ। ਤੇ ਮੈਂ ਕਿਹਾ ਕੁੜੀ ਨੇ ਕਹਿਣਾ ਵਾ ਵੀ ਜੇ ਮੇਰੀਆਂ ਕੁੜੀਆਂ ਹੋ ਗਈਆਂ ਵਾ ਦੋ ਤੇ ਮੰਮੀ ਹੁਣੀ ਹੁਣ ਕੱਪੜਾ ਲੀੜਾ ਦੇਣੋਂ ਹਟ ਗਏ ਆ। ਤੇ ਮੈਂ ਕਿਹਾ ਚੱਲ ਮੈਂ ਦੋਵਾਂ ਵਾਸਤੇ ਨਾ ਦੋ ਦੋ ਸੂਟ ਲੈ ਲਏ ਫਿਰ।
ਹੈਂ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਆ ਦੋਵਾਂ ਵਾਸਤੇ ਲੈ ਲਏ।
ਕੋਈ ਗੱਲ ਨਹੀਂ।
ਆ ਲੈ ਲਿਆ ਇੱਕ।
ਚੱਲ ਠੀਕ ਆ।
ਵੱਡੀ ਦਾ, ਹੈਂ। ਤੇ ਵਾਹਵਾ ਫਿਰ ਸੂਟ ਲੈ ਆਈ ਆ। ਮੈਂ ਕਿਹਾ ਚੱਲ ਜਿੰਨੇ ਪਾਊਗੀ ਓਨੇ ਚੰਗੇ।
ਮੇਰੀ ਗੱਲ ਸੁਣ।
ਇੱਕ ਨਿੱਕਰਾਂ ਦਾ ਸੈੱਟ ਲਿਆਈ ਆ।
ਤੂੰ ਗਲਤੀ ਨਹੀਂ ਕਰ ਆਈ ਥੋੜੀ ਜਿਹੀ?
ਕੀ?
ਤੇ ਦਲਜੀਤ ਦਾ ਸੂਟ ਫੜੀ ਆਉਣਾ ਸੀ ਉੱਥੋਂ।
ਦਲਜੀਤ ਦਾ ਸੂਟ ਮੈਂ ਲਿਆ ਸੀ ਭਾਈ ਕੋ, ਫੇਰੀ ਵਾਲੇ ਕੋ।
ਹੈਂ?
ਤੇ ਉਹ ਮੇਰੇ ਕੋਲ ਹੈਗਾ ਵਾ।
ਹੈਗਾ ਵਾ?
ਆਹੋ, ਤੇ ਮੈਂ ਕਿਹਾ ਕਿਸੇ ਦਿਨ ਜਾ ਕੇ ਨਾ, ਤੇ ਨਾਲੇ ਮੇਰਾ ਜੀ ਬੜਾ ਕਰਦਾ ਮਿਲਣ ਨੂੰ, ਨਾਲੇ ਮਿਲ ਆਊਂਗੀ ਤੇ ਨਾਲੇ ਮੈਂ ਕਿਹਾ ਕੱਪੜਾ ਲੀੜਾ ਦੇ ਆਊਂ ਉਹਨਾਂ ਨੂੰ।
ਮੇਰੀ ਗੱਲ ਸੁਣੀ, ਉਹ ਜਿਹੜਾ ਸੂਟ ਵਾ ਨਾ, ਉਹ ਵੱਖਰਾ ਕਿਸੇ ਚੀਜ਼ 'ਚ ਪਾ ਲਈਂ ਤੇ ਆਹ ਨਿਆਣੇ ਦੇ ਕੱਪੜੇ ਵੱਖਰੇ ਪਾ ਲਈਂ, ਕਿਉਂਕਿ ਸੱਸ ਉਹਦੀ ਨੇ ਹੱਥ 'ਚ ਫੜ ਫੜ ਵੇਖਣੇ ਆ।
ਉਹਦੀ ਸੱਸ ਦੇ ਨਾ ਹੁਣ ਮੂੰਹ ਚੜ੍ਹ ਬੋਲਦੀ ਆ, ਬੜੀਆਂ ਹੀ ਗੱਲਾਂ ਕਰਦੀ ਦਲਜੀਤ ਆਂਦੀ।
ਮੇਰੀ ਗੱਲ
ਆਂਦੀ ਆ, ਇਹ ਪੱਥਰ ਜੰਮ ਕੇ ਸੁੱਟਤੇ ਆ ਮੇਰੇ ਵਾਸਤੇ, ਮੇਰੇ ਪੁੱਤ ਦੇ ਵਾਸਤੇ ਤੂੰ ਰਾਵਾਂ 'ਚ ਕੰਡੇ ਖਿਲਾਰਤੇ ਆ, ਹੈਂ? ਮੇਰੇ ਪੁੱਤ ਦੇ ਗੜੀ ਤੂੰ ਢੇਰ ਲਾਤਾ ਵਾ, ਉਹ ਵਿਚਾਰਾ ਵਿਆਹੁੰਦਾ ਰਹੂ ਸਾਰੀ ਉਮਰ।
ਮੇਰੀ ਗੱਲ ਸੁਣ।
ਬੜੀਆਂ ਹੀ ਗੱਲਾਂ ਕਰਦੀ ਆ।
ਮੇਰੀ ਗੱਲ ਸੁਣ ਲੈ, ਇਹ ਜਿੱਥੋਂ ਦੀ ਹੈਗੀ ਆ ਨਾ, ਉੱਥੇ ਬੰਦਾ ਮੇਰਾ ਇੱਕ ਯਾਰ ਦੋਸਤ ਵਾ, ਕਹਿੰਦਾ ਇਹ ਵੀ ਤਿੰਨ ਭੈਣਾਂ ਵਾ।
ਭਾਵੇਂ ਜਿੱਦਾਂ ਮਰਜ਼ੀ ਆ ਨਾ।
ਤੇ ਇਹਦੇ ਪਿਓ ਨੇ ਨਹੀਂ ਪੱਥਰ ਜੰਮੇ, ਹੈਂ? ਉਹਨੇ ਘਰੋਂ ਕੱਢਤੀਆਂ ਸੀ।
ਇੰਨੀ ਸਮਝ ਹੋਵੇ ਤੇ ਘਾਟਾ ਕਾਹਦਾ ਵਾ? ਇਹ ਵੀ ਸੋਚੇ ਵੀ ਮੈਂ ਵੀ ਇੱਕ ਧੀ ਆ, ਕਿਉਂ ਏਦਾਂ ਧੀਆਂ ਦੀ ਬੇਕਦਰੀ ਕਰਨ ਡਈ ਆ, ਹੈਂ? ਕਿੰਨੀਆਂ ਸੋਹਣੀਆਂ ਫੁੱਲਾਂ ਵਰਗੀਆਂ ਧੀਆਂ ਵਾ, ਤੇ ਕਿੱਦਾਂ ਉਹਨਾਂ ਨੂੰ ਕਿੱਦਾਂ ਦਬਕੇ ਮਾਰਦੀ ਆ ਤੇ ਕਈ ਕੁਛ ਕਰਦੀ ਆ।
ਨਾਲੇ ਜੀਵਨ ਜੋ ਕਰਮਾਂ 'ਚ ਵਾ ਨਾ, ਉਹ ਮਿਲ ਕੇ ਰਹਿਣਾ ਵਾ, ਠੀਕ ਨੀ? ਜੇ ਬੱਚੇ ਦੀ ਦਾਤ ਆ ਤੇ ਬੱਚਾ ਮਿਲਣਾ, ਜੇ ਲੜਕੀ ਆ ਤੇ ਲੜਕੀ ਮਿਲ ਜਾਣੀ।
ਮੇਰੀ ਗੱਲ ਸੁਣੋ, ਇੱਕ ਉਹਦਾ ਸਹੁਰਾ ਚੰਗਾ ਵਾ, ਇੱਕ ਦੇਰ ਚੰਗਾ ਵਾ, ਜਿਹੜੇ ਲਈ ਫਿਰਦੇ, ਚੁੱਕੀ ਫਿਰਦੇ ਉਹਨਾਂ ਨੂੰ। ਜੇ ਕਿਤੇ ਉਹ ਚੰਗੇ ਨਾ ਹੋਣ ਤੇ ਮੇਰੀ ਧੀ ਤੇ ਕਦੇ ਦੀ ਘਰੋਂ ਬਾਹਰ ਕੱਢ ਛੱਡਣੀ ਸੀ ਇਹਨਾਂ ਨੇ।
ਤੈਨੂੰ ਮੈਂ ਦੱਸਾਂ ਗੱਲ, ਉਹ ਸਾਰਾ ਟੱਬਰ ਚੰਗਾ ਵਾ, ਇੱਕ ਪਾਸੇ ਆ ਤੇ ਤਾਂ ਸਾਡੀ ਕੁੜੀ ਦੇ ਪੈਰ ਲੱਗੇ ਆ। ਜੇ ਉੱਥੇ ਇੱਕ ਅੱਧਾ ਬੰਦਾ ਵੀ ਹੋਰ ਗਲਤ ਹੋ ਜੇ ਨਾ, ਤੇ ਜਾਂ ਕੁੜੀ ਸਾਡੀ ਨਾ ਘਰ ਆਉਂਦੀ ਤੇ ਕਹਿਣ।
ਅਜੇ ਤੇ ਨਾ ਚੰਗਾ ਮੁੰਡਾ ਚੰਗਾ ਵਾ।
ਉਹੋ ਤੇ ਗੱਲ ਵਾ।
ਉਹ ਆਪਣੀ ਮਾਂ ਦੇ ਪਿੱਛੇ ਨੀ ਗਾ ਲੱਗਦਾ।
ਨਾ, ਨਾ, ਨਾ।
ਦਲਜੀਤ ਆਂਦੀ ਬਥੇਰਾ ਪਿੱਛੇ ਲਾਉਂਦੀ ਆ ਉਹਨੂੰ।
ਹੈਂ?
ਵੀ ਤੇਰੀ ਉਮਰ ਤੇ ਏਦਾਂ ਲੰਘ ਜਾਣੀ ਕੁੜੀਆਂ ਵਿਆਹੁੰਦਿਆਂ ਹੀ। ਆਹੋ। ਤਾਂ ਆਂਦੀ ਮੰਮੀ ਇੱਕ ਦਿਨ ਮੈਂ ਸੁਣਿਆ ਸੀ ਤੇ ਕਰਨ ਡਈ ਸੀਗੀ ਮੈਂ ਆਪਣੇ ਮੁੰਡੇ ਦਾ ਦੂਜਾ ਵਿਆਹ ਕਰਨਾ ਵਾ।
ਬੜੀ ਮਾੜੀ ਗੱਲ ਵਾ ਵੀ ਇੱਥੋਂ ਤੱਕ ਪਹੁੰਚ ਗਈ ਬੁੱਢੀ ਇਹ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਤੇਰਾ ਨਿੱਕਾ ਪੁੱਤ ਹੈਗਾ ਤਾਂ ਉਹਨੂੰ ਵਿਆਹ।
ਉਹੋ ਤੇ ਗੱਲ ਵਾ।
ਤੂੰ ਇਹਦੇ ਕਾਹਨੂੰ ਪੇਸ਼ ਪਈ ਆ? ਮੈਂ ਤਾਂ ਹੀ ਕੱਪੜਾ ਲੀੜਾ ਲੈ ਕੇ ਆਈ ਆ ਨਾ ਵੀ ਧੀਆਂ ਦੇ ਮਗਰ ਜਾਂਦੇ ਰਹਿਣਾ ਚਾਹੀਦਾ ਵਾ। ਚੱਲ ਮੈਂ ਤਾਂ ਸੋਚਿਆ ਸੀ ਵੀ ਰੱਬ ਮੁੜ ਕੇ ਪੁੱਤ ਦੇ ਦੂਗਾ, ਰੱਬ ਨੇ ਫੇਰ ਧੀ ਦੇਤੀ। ਚੱਲ ਇਹਦੇ ਵਿੱਚ ਵੀ ਕੋਈ ਭਲਾਈ ਹੋਊ ਉਹਦੀ।
ਉਹੋ ਤੇ ਗੱਲ ਵਾ।
ਹੈਂ?
ਕੀ ਪਤਾ ਹੁਣ ਵਾਹਿਗੁਰੂ ਜਾਣਦਾ ਸੱਚੇ ਪਾਤਸ਼ਾਹ।
ਹੁਣ ਨਾ ਕਿਸੇ ਦਿਨ ਫੇਰ ਫੇਰਾ ਮਾਰੀਏ ਉੱਥੇ ਹੈਂ।
ਆਹੋ।
ਇਹਨੂੰ ਆਪ ਨੂੰ ਪੈਰਵਾਈ ਕਰਨੀ ਪੈਣੀ ਹੈ। ਜੇ ਉਹ ਦੂਜੇ ਵਿਆਹ ਤੱਕ ਆ ਗਈ ਆ ਨਾ, ਇਹੋ ਜਿਹੀ ਜਨਾਨੀ ਦਾ ਕੀ ਲੈਣਾ? ਕਿਤੇ ਲਾਂਭੇ ਖੜੇ ਖੜ ਕੇ ਤੇ ਕਿਤੇ ਕਰ ਲੂਗੀ ਤੇ ਕੀ ਕਰਨਾ ਮੁੜ ਕੇ ਕਿਸੇ ਨੇ?
ਨਹੀਂ ਨਹੀਂ, ਇਸੇ ਕਰਕੇ ਤੇ ਮੈਂ ਅੱਜ ਦੁਪਹਿਰੇ ਜਾ ਕੇ ਗਈ ਆ ਤੇ ਕੱਪੜਾ ਲੀੜਾ ਲੈ ਕੇ ਆਈ ਆ।
ਹੈਂ?
ਹੈਂ?
ਬੜੀ ਮਾੜੀ ਗੱਲ ਵਾ ਹੈਂ। ਚੱਲ ਕੋਈ ਗੱਲ ਜਾ ਪੀ ਲਾ, ਪੀ ਲਾ।
ਆਹੋ, ਮੈਂ ਘੁੱਟ ਨਾ ਪਾਣੀ ਪੀਵਾਂ, ਮੇਰਾ ਸੰਗ ਸੁੱਕਣ ਡਿਆ ਤੇ ਕੁਛ ਨਹੀਂ ਖਾਦਾ ਮੈਂ ਸ਼ਹਿਰ।
ਚੱਲ ਆ ਵੀ ਅੰਦਰ ਆ ਲਾ, ਫੜ ਲਾ ਇੱਥੋਂ ਹੋਰ ਨਾ ਕੋਈ।
ਲਿਆਓ ਫੜਾਓ।
ਆਹੋ, ਹੁਣ ਧਾਰਾਂ ਦਾ ਕਰ ਲੇਗੀ, ਮੈਂ ਨੱਕਾ ਨੁੱਕਾ ਬੰਨ੍ਹ ਮਾੜਾ ਮੋਟਾ।
ਕੋਈ ਨਹੀਂ, ਮੈਂ ਕੱਪੜਾ ਲੀੜਾ ਲਾ ਕੇ ਤੇ ਕੱਢ ਲੈਣੀ ਆ, ਜਾਓ ਤੁਸੀਂ।
ਚੱਲ ਠੀਕ ਆ ਫਿਰ। ਪਾਣੀ ਹੈਗਾ ਉੱਥੇ ਭਰਿਆ ਬੰਬੀ।
ਝੂਟੇ ਬਾਤੇ ਮੇਰੀ ਧੀ ਉੱਡ ਗਈ। ਮੈਂ ਵੱਡੀ ਹੋਈ ਨਾ ਪਾਇਲਟ ਬਣਾਉਂਗਾ ਤੈਨੂੰ ਫਿਰ। ਆ ਏਦਾਂ ਉੱਡਿਆ ਕਰੀ ਜਹਾਜ਼ ਲੈ ਕੇ, ਏਦਾਂ ਉੱਡਿਆ ਕਰੀ ਜਹਾਜ਼ ਲੈ ਕੇ, ਫਿਰ ਮੈਨੂੰ ਬਿਠਾਇਆ ਕਰੀ ਵਿੱਚ ਹੈ। ਓਏ ਓ ਪਾਪਾ ਕਿਤੇ।
ਉਹ ਡੈਡੀ ਫਿਰ ਲੱਗੇ ਜੇ ਨਾਲ।
ਆਹੋ ਵੇਖ ਕਿੰਨੀ ਪਿਆਰੀ ਹੈ,
ਵੇਖ ਲਓ ਸਾਰੀ ਦਿਹਾੜੀ ਕਿੱਦਾਂ ਲੰਘ ਜਾਂਦੀ, ਪਤਾ ਨੀ ਲੱਗਦਾ ਹਨਾ।
ਸਾਰਾ ਦਿਨ ਮੇਰੇ ਕੋਲ ਰਹਿੰਦੀ ਹੈ। ਹੈਂ?
ਇੱਕ ਵੇਖ ਲਓ ਤੁਸੀਂ ਜੇ ਕਿੱਦਾਂ ਖੇਡੇ ਲੱਗੇ ਹਨਾ, ਤੇ ਮੰਮੀ ਦਾ ਹਿਸਾਬ ਵੇਖ ਲਓ ਅਜੇ ਤੱਕ ਨਹੀਂ ਜੇ ਬਦਲਿਆ।
ਹਾਂ ਹਾਂ, ਉਹ ਏਦਾਂ ਰਹਿਣੀ ਯਾਰ, ਬੜੀ ਵਾਹ ਲਾਲਾ ਵੇਖ ਲਈ ਆ, ਪਰ ਉਹ ਬੰਦਾ ਨਹੀਂ ਬਣੀ।
ਪਤਾ ਨਹੀਂ ਕੀ ਉਹਨਾਂ ਨੂੰ ਚਾਹੀਦਾ ਵਾ,
ਉਹ ਆਪੋ ਆਪਣਾ ਸੁਭਾਅ ਹੁੰਦਾ ਸੀ, ਬਥੇਰਾ ਉਹਨੂੰ ਸਮਝਾਇਆ ਵਾ, ਨਹੀਂ ਬਦਲਦੀ ਆਪਣੇ ਆਪ ਨੂੰ।
ਪਰ ਸੁਭਾਅ ਬਦਲਣਾ ਚਾਹੀਦਾ ਵਾ ਨਾ।
ਹਾਂ, ਆਹ ਵੇਖਾਂ ਕਿੱਡੀ ਵੱਡੀ ਹੋ ਗਈ ਬਰਕਤ।
ਨਾ ਐਵੇਂ ਸਾਰਾ ਦਿਨ ਖੇਡਦੇ ਰਹਿੰਦੇ ਆ ਵੀ ਦੱਸ ਜੇ ਨਿਆਣਾ ਸ਼ਰਾਰਤਾਂ ਨਹੀਂ ਕਰਨੀ ਤਾਂ ਆਪਾਂ ਕਰਨੀ ਆ।
ਹੈਂ, ਪਤਾ ਗੱਲ ਕੀ ਆ, ਲੋਕੀ ਨਾਲੇ ਵੇਖ ਕੇ ਖੁਸ਼ ਹੁੰਦੇ ਆ ਤੇ ਇਹਨੂੰ ਵੇਖ ਕੇ ਨਾ ਬਿਮਾਰੀ ਪੈ ਜਾਂਦੀ ਆ। ਪਤਾ ਗੱਲ ਕੀ ਆ, ਇਹ ਆਂਦੀ ਵੀ ਕੁੜੀਆਂ ਵਾ, ਹੋਰ ਗੱਲ ਕੋਈ ਨਹੀਂ। ਦੱਸ ਕੁੜੀਆਂ ਜਿਹੜੀਆਂ ਮੁੰਡਿਆਂ ਤੋਂ ਵਧੀਆ ਵਾ।
ਕੁੜੀਆਂ ਤੇ ਮੁੰਡਿਆਂ 'ਚ ਫਰਕ ਕੀ ਆ?
ਹਾਂ ਹਾਂ ਧੀ, ਆਹ ਮੇਰਾ ਪੁੱਤ, ਕੀ ਗੱਲ ਆ? ਦੇਖ ਲਾ। ਹਾਂ, ਬੋਲ ਲੈਣਾ ਸੀ, ਬੋਲ ਲੈ ਕੇ ਦਊਂਗਾ ਆਪਣੇ ਪੁੱਤ ਨੂੰ, ਸਵੇਰੇ ਆਪਾਂ ਸ਼ਹਿਰ ਜਾਵਾਂਗੇ ਨਹੀਂ?
ਵਾਹ, ਬੋਲਾਂ ਬੜੀਆਂ ਪਸੰਦ ਆ ਇਹਨੂੰ। ਕੋਈ ਨੀ,
ਆਹੋ, ਇਹਨੂੰ ਲੈ ਕੇ ਦੇ ਚੰਗਾ।
ਕੋਈ ਨਾ ਲੈ ਆਵਾਂਗੇ।
ਆਹੋ, ਤੇ ਮੇਰੀ ਗੱਲ ਸੁਣ, ਮਾਂ ਆਪਣੀ ਦੀ ਨਾ ਗੱਲ ਇਗਨੋਰ ਕਰਿਆ ਕਰੋ, ਉਹਦਾ ਵੱਲ ਵੇਖਿਆ ਨਾ ਕਰੋ, ਉਹਨੇ ਆਪੇ ਬੋਲ ਬਾਲ ਕਰ ਦੇਣਾ। ਜਦੋਂ ਕਿਸੇ ਦਾ ਗੱਲ ਜਵਾਬ ਦੇਈਏ ਨਾ, ਇਹ ਅਗਲਾ ਬੰਦਾ ਮਤਲਬ ਭਾਰਾਂ ਤੇ ਪੈਂਦਾ ਵਾ। ਤੇ ਜਦੋਂ ਚੁੱਪ,
ਉਹ ਡੈਡੀ ਇਗਨੋਰ ਮਾਰਦੇ ਆ ਤੇ ਘੜੀ ਲੰਘੀ ਜਾਂਦੀ ਆ, ਨਾ ਮਾਰੇ ਟਾਈਮ ਨਾਲ ਲੰਘੇ ਮਿੰਟ ਵੀ।
ਹਾਂ, ਐ ਮਤਲਬ ਕੰਨ ਨੱਪ ਕੇ ਬੰਦਾ ਲਾਗੋਂ ਲੰਘ ਜਾਏ ਨਾ, ਅਗਲੇ ਨੂੰ ਹੁੰਦਾ ਇਹ ਮੇਰੀ ਕੋਈ ਸੁਣਦਾ ਨਹੀਂਗਾ। ਆਹ ਆਪਣੇ ਆਪ ਸੇ ਸੋਚਦਾ ਰਹਿੰਦਾ ਏਦਾਂ ਹੀ। ਆਹ, ਮੈਂ ਤੇ ਨਾ ਹੁਣ ਉਹਨੂੰ ਕਹਿਣੇ ਹਟ ਗਿਆ ਵਾਂ। ਕੀ ਕਹੀ ਜਾਵੇ ਬੰਦਾ, ਉਹ ਆਪਣਾ ਸੁਭਾਅ ਦੇ ਵਰਗਾ ਹੋਣਾ ਮੈਨੂੰ ਜਾਪਦਾ ਕਹਿ ਕਹਿ ਕੇ, ਤੇ ਕੀ ਫਾਇਦਾ ਫਿਰ ਉਹਦੇ ਵਿੱਚ ਵੀ ਤੇ ਸਾਡੇ 'ਚ ਕੀ ਫਰਕ ਰਹਿ ਗਿਆ ਫਿਰ?
ਆ ਚਲੋ ਕੀ ਫਾਇਦਾ ਰੋਜ਼ ਦੀ ਲੜਾਈ ਕਰਨ ਦਾ, ਉਹੀ ਤੇ ਗੱਲ ਵਾ, ਕੋਈ ਫਰਕ ਨਹੀਂ।
ਆਹ ਤੇ ਕਿੱਦਾਂ ਦਲਜੀਤ ਕਰਨ ਲਈ?
ਦਲਜੀਤ ਕੁਛ ਨੀ ਡੈਡੀ, ਮੈਂ ਸਾਨੂੰ ਸਬਜ਼ੀ ਬਣਾਉਂਦੇ ਨੀ ਰਾਤ ਵਾਸਤੇ।
ਅੱਛਾ ਅੱਛਾ, ਕੋਈ ਗੱਲ ਨਹੀਂ, ਆਪੇ ਤੇਰੀ ਮਾਂ ਨੇ ਠੀਕ ਹੋਣਾ ਹੌਲੀ ਹੌਲੀ, ਜਦੋਂ ਵੱਡੀਆਂ ਹੋ ਗਈਆਂ ਨਾ ਪਿਆਰ ਪੈ ਜਾਣਾ।
ਹਾਂਜੀ ਚਲੋ ਵੇਖਦੇ ਆ।
ਆਓ ਯੋ ਚਾਚੂ ਆ ਗਏ।
ਲੈ ਵੀ ਚਾਚੂ ਨੂੰ ਲੱਭਦੀਆਂ ਸੀ ਸਵੇਰ ਦਾ।
ਓ ਚਾਚੂ, ਹੈਂ
ਚਾਚੂ ਕਿੱਧਰ ਗਿਆ ਸੀ ਸਵੇਰ ਦਾ? ਪਹਿਲਾਂ ਤਾਂ ਤੂੰ ਦੱਸ।
ਚਾਚੂ ਕਿਹੜਾ ਘਰ ਬਹਿੰਦਾ ਵਾ?
ਉਹ ਮੈਂ ਵੀਰ ਇੱਥੇ ਮਾੜਾ ਜਿਹਾ ਮੁੰਡੇ ਨਾਲ ਕੰਮ ਗਿਆ ਸੀ ਕਿਤੇ।
ਉਹ ਤੇਰੇ ਕੰਮ ਕਦੋਂ ਮੁੱਕਣੇ ਮੈਨੂੰ ਦੱਸ ਪਹਿਲਾਂ।
ਉਹ ਕੰਮ ਏਦਾਂ ਹੀ ਆ।
ਕਿੰਨੀਆਂ ਟਰਾਈਆਂ ਮਾਰੀਆਂ ਬਾਹਰ ਦੀਆਂ, ਕਿੰਨੇ ਸਾਲ ਹੋ ਗਏ ਆ? 4 ਸਾਲ ਹੋ ਗਏ ਤੈਨੂੰ, ਤੈਨੂੰ ਕੋਈ ਫਿਕਰ ਹੀ ਨਹੀਂ ਆਪਣੇ ਵਾਸਤੇ।
ਉਹ ਵੀਰ ਮੈਂ ਕੀ ਕਰਾਂ, ਕਿਸਮਤ ਹੀ ਜਾਂਦੀ ਐ ਤੇ ਜਦੋਂ ਕਿਤੇ ਦਾਣਾ ਪਾਣੀ ਹੋਇਆ ਆਪੇ ਚੱਲ ਜਾਣਾ ਵਾ ਤੇ।
ਕਿਸਮਤ ਮਾਮਾ ਟਾਈਮ ਲੰਘੀ ਜਾਂਦਾ, ਨਾ ਮਿਲਣੀ ਨੌਕਰੀ ਬਾਅਦ ਤੇ ਨਾ ਬਾਹਰ ਜੋਗਾ ਰਹਿਣਾ। ਕੀ ਕਰੇਂਗਾ ਫਿਰ? ਵਾਹੀ ਕਰੇਂਗਾ ਨਾਲ, ਹੋਰ ਕੀ ਕਰਨਾ?
ਉਹ ਚੱਲ ਯਾਰ।
ਵਾਹੀ ਤੇ ਤੂੰ ਅੱਗੇ ਕਿਤੇ ਦੂਰ ਭੱਜਦਾ।
ਉਹ ਕੋਈ ਗੱਲ ਨਹੀਂ ਵੀਰ, ਵਾਹੀ ਮੈਂ ਕਰ ਲੂੰਗਾ, ਫਿਰ ਕੀ ਹੋ ਗਿਆ ਜੇ ਨਹੀਂ ਬਾਹਰ ਦਾ ਲਿਖਿਆ ਤੇ ਕੀ ਕਰਨਾ ਫਿਰ?
ਮਨ ਚ ਤੂੰ ਕਰ ਭਾਵੇਂ ਗੁੱਸਾ।
ਫਿਰ ਨੌਕਰੀ ਨਾਕਰੀ ਕਰ ਲਾਂਗੇ ਕੋਈ।
ਵੀ ਮੈਂ ਜਦੋਂ ਹੀ ਆਉਣਾ ਤੇ ਵੀਰ ਇਦਾਂ ਹੀ ਕਰਦਾ ਹੈ।
ਉਹ ਨਹੀਂ ਨਹੀਂ ਵੀਰ।
ਆਹ ਜਿਹੜੀ ਗੱਲ ਕਰਦੇ ਨਾ ਵੀ ਲਿਖਿਆ ਨਹੀਂਗਾ ਬਾਹਰ ਦਾ, ਇਹ ਸਭ ਗੱਲਾਂ ਝੂਠ ਹੁੰਦੀਆਂ ਵਾ। ਬੰਦਾ ਮਿਹਨਤ ਕਰੇ, ਕੀ ਨਹੀਂ ਹੁੰਦਾ? ਸਭ ਕੁਝ ਹੁੰਦਾ ਵਾ।
ਮਿਹਨਤ ਨਹੀਂ ਨਾ ਕਰਦਾ, ਯਾਰੀ ਦੋਸਤੀ 'ਚ ਧਿਆਨ ਜ਼ਿਆਦਾ ਵਾ।
ਆਹੋ, ਆਹ ਹੁਣ ਇਹ ਝੋਨਾ ਲੱਗਣ ਡਿਆ ਵਾ, ਇਹਨੂੰ ਖਾਦਾਂ ਨਾ ਪਾਵਾਂਗੇ, ਪਾਣੀ ਨਾ ਲਾਵਾਂਗੇ ਤੇ ਹੋਣੇ ਆ ਇਹ? ਜੇ ਕਹਾਂਗੇ ਅਸੀਂ ਲਾਤੇ ਆ, ਰੱਬ ਨੇ ਆਪੇ ਮੀਂਹ ਪਾ ਕੇ ਕਰ ਦੇਣੇ ਆ, ਕਿੱਦਾਂ ਹੋਣਗੇ? ਮਿਹਨਤ ਕਰਨੀ ਪੈਣੀ ਆ।
ਮੈਂ ਤੈਨੂੰ ਜ਼ੋਰ ਲਾਉਣਾ ਵਾ ਡੈਡੀ ਵੀ ਕਰ ਲਾ ਕੁਛ ਕਰ ਲਾ, ਨਹੀਂ ਤੇ ਇਹੋ ਹੀ ਆ ਕੱਟਾ ਕੁਟਾਈ।
ਹਾਂਜੀ ਪੁੱਤ।
ਵੀਰ, ਇੱਕ ਵਾਰੀ ਹੋਰ ਟਰਾਈ ਮਾਰ ਕੇ ਵੇਖ ਲੈਂਦੇ ਆ।
ਮਾਰ ਲਾ ਟਰਾਈ ਇੱਕ ਹੋਰ, 5 ਸਾਲ ਤੇ ਅੱਗੇ ਹੋ ਗਏ ਟਰਾਈਆਂ ਮਾਰਦੇ ਨੂੰ ਸ਼ੇਰਾ।
ਬਣਦੀ ਗੱਲ ਠੀਕ ਆ, ਨਹੀਂ ਤੇ ਫਿਰ ਪੁਲਿਸ ਦੀ ਭਰਤੀ ਨਿਕਲੀ ਆ, ਉਹ ਵੇਖ ਲੈਂਦੇ ਆ।
ਚਲੋ ਪੁੱਤ, ਤੁਸੀਂ ਬਹੋ।
ਭਰਤੀ ਵੀ ਤੇਰੀ 1-2 ਸਾਲ ਹੀ ਆ, ਟਾਈਮ ਤੇਰਾ ਉਹ ਵੀ ਜਾਣ ਵਾਲਾ।
ਮੈਂ ਕਿਹਾ ਨਾ।
ਵੀਰ, 25 ਸਾਲ ਤੱਕ ਹੁੰਦੀ ਆ।
ਉਹ ਤੁਸੀਂ ਬਹੋ ਤੇ ਮੈਂ ਨਾ ਧਰਮੇ ਨੂੰ ਫੋਨ ਕਰ ਲਾਂ।
ਠੀਕ ਹੈ ਡੈਡੀ। ਜਾਓ। ਨਾ ਟਾਈਮ ਲੰਘਾ, ਵੇਲਾ ਨਾ ਲੰਘਾ, ਕਰ ਲਾ ਕੁੱਖ।
ਉਹ ਨਹੀਂ ਨਹੀਂ ਵੀਰ।
ਏਮ ਇੱਕ ਰੱਖੀਦਾ ਵਾ, ਇਹ ਨਹੀਂ ਉਹ ਬਣ ਜੂ ਠੀਕ ਆ, ਨਾ ਬਣੂ ਤੇ ਆਹ ਸਹੀ, ਇਹ ਕਿਹੜੀ ਵੱਟ ਤੇ ਪਈ ਆ?
ਓਏ ਆਹੋ ਗੱਲ।
ਇਹ ਮਿਹਨਤ ਮਾਰਨੀ ਪੈਣੀ ਆ।
ਉਹ ਤੇ ਗੱਲ ਹੈਗੀ ਵੀਰ।
ਕਰ ਲਾ।
ਨਹੀਂ ਨਹੀਂ, ਕੋਈ ਗੱਲ
ਸਾਰੇ ਨਾਲ ਦੇ ਤੇਰੇ ਏਜੰਟਾਂ ਕੋਲ ਬਸ ਗੇੜੇ ਲਵਾਈ ਜਾ।
ਉਹ ਵੀਰ, ਐਤਕੀ ਵੇਖਣਾ ਐਂਡਲੀ ਵਾਰੀ, ਜੇ ਬਣ ਗਈ ਗੱਲ ਠੀਕ ਆ, ਉਹ ਨਹੀਂ ਤੇ ਫਿਰ ਜੋ ਕੋ ਤੁਸੀਂ ਕਹਿੰਦੇ ਉਹ ਮੈਂ ਉੱਥੇ ਕੀ।
ਓਏ ਮੂਰਖਾ, ਇੱਥੇ ਕੀ ਆ? ਘੱਟਾ ਹੀ ਫੱਕਣਾ ਤੂੰ ਵੀ। ਨਿਕਲ ਜਾ ਕਿਸੇ ਬੰਨੇ।
ਜ਼ੋਰ ਤੁਹਾਨੂੰ ਪਤਾ ਭਾਈ ਮੈਂ ਲਾਉਣ ਡਿਆ ਕਿੰਨਾ, ਪਰ ਨਹੀਂ ਗੱਲ ਬਣਦੀ, ਕੀ ਕਰੀਏ ਹੁਣ?
ਮੇਰੀ ਗੱਲ ਸੁਣ, ਜੇ ਬਾਹਰ ਦੀ ਨਹੀਂ ਬਣਦੀ ਤੇ ਇੱਥੇ ਕੋਈ ਕਾਰੋਬਾਰ ਵੇਖ ਲਾ।
ਆਹੋ, ਇੱਥੇ ਕੋਈ ਨਾ ਕੋਈ ਵੇਹਨੇ ਕਰਕੇ ਹੁਣ।
ਟਾਈਮ ਨਾ ਲੰਘਾ।
ਨਹੀਂ ਨਹੀਂ, ਇੱਥੇ ਕੋਈ ਨਾ ਕਰਨੀ ਆ।
ਆਹੋ, ਆਹ ਕੋਈ ਭਰਤੀ ਭੁਰਤੀ ਦੇ ਫਾਰਮ ਫੁਰਮ ਬਾਰੇ ਪੁੱਛ ਲਾ, ਕਿੰਨੀ ਉਮਰ ਚਾਹੀਦੀ, ਕੀ ਹਿਸਾਬ ਕਿਤਾਬ ਆ।
ਕੋਈ ਉਮਰ ਤੇ ਪੁਲਿਸ ਦੀ
ਕੀ ਪਤਾ ਤੇਰਾ ਬਾਹਰ ਦਾ ਨਾਂ ਲਿਖਿਆ ਹੋਇਆ, ਇੱਥੇ ਤੂੰ ਹੋ ਜਾਏ ਕਿਤੇ ਨੌਕਰੀ ਵਾਲਾ।
ਉਹੀ ਏਦਾਂ ਕਰਦਾ, ਸਵੇਰੇ ਦੌੜ ਲਾਉਣ ਚੱਲਿਆ ਕਰੂੰਗਾ, ਭਰਤੀ ਵੇਖ ਲਾਂਗੇ, ਫਿਰ ਹੋਰ ਕੀ, ਕਾਗਜ਼ ਭਰ ਦਿੰਦੇ ਆ।
ਇਹਨਾਂ ਦੌੜ ਲਾਉਂਦਾ ਗਿਆ ਈ, ਮੰਡਲੀ ਨਾਲ ਕਿਤੇ ਫਿੰਡਿਆ ਹੋਵੇਂ ਜਾ ਕੇ।
ਨਹੀਂ ਨਹੀਂ ਵੀਰ, ਸਵੇਰੇ ਸਵੇਰੇ
ਮਿਹਨਤ ਲਾਉਣੀ ਪੈਂਦੀ ਆ। ਉੱਠ ਪਏਗਾ?
ਉੱਠ ਪੈਣਾ, ਮੈਨੂੰ ਉੱਠਣਾ ਪੈਣਾ ਹੁਣ, ਕੀ ਕਰਨਾ।
ਚਲੋ, ਬਾਕੀ ਤੇਰੇ ਆਪਣੀ ਕਿਸਮਤ, ਤੈਨੂੰ ਦਿਖਦਾ ਹੀ ਆ।
ਓਏ ਆਹੋ।
ਪਰ ਇਹ ਕੁਛ ਤੇ ਹੈ ਹੀ ਆ।
ਉਹ ਨਹੀਂ ਨਹੀਂ।
ਠੀਕ ਆ, ਫਿਰ ਕਿਹਾ ਕਰੇਗਾ ਵੀ ਸੱਚੀ ਗੱਲ ਕਹਿੰਦਾ ਸੀ ਵੀਰ, ਮੰਨੀ ਨਹੀਂ।
ਚਲੋ ਕੋਈ ਨਹੀਂ, ਸਵੇਰੇ ਵੇਖਦੇ ਕੀ ਕਰਨਾ। ਆਓ ਚੱਲੀਏ ਅੰਦਰ, ਚਾਹ ਬਣੀ ਹੋਣੀ ਆ, ਚਾਹ ਪੀਨੇ ਘੁੱਟ।
ਚੱਲ ਫਿਰ।
ਆਹ।
ਚੱਲ।
ਭੈਣ, ਸਤਿ ਸ੍ਰੀ ਅਕਾਲ। ਠੀਕ ਠਾਕ ਵਾਂ, ਤੁਹਾਡਾ ਕੀ ਹਾਲ ਵਾ? ਆਏ ਹਾਏ, ਫੋਨ ਕੀ ਕਰਨਾ ਵਾ, ਟਾਈਮ ਲੱਗੇ ਤੇ ਫੋਨ ਕਰਾਂ ਤੁਹਾਨੂੰ। ਨਹੁੰ ਤੇ ਹੈਗੀ ਆ, ਪਰ ਦੋ ਪੱਥਰ ਜੰਮ ਕੇ ਸੁੱਟੇ ਉਹਨੇ। ਉਹ ਕਿੱਦਾਂ ਕਵਾਂ ਹੋਰ, ਏਦਾਂ ਨਾ ਕਵਾਂ ਤੇ। ਮੈਂ ਤਾਂ ਸਾਰੀ ਦਿਹਾੜੀ ਖਪ ਈ ਜਾਨੀ ਕਿਤੇ। ਆਹ ਸਫਾਈਆਂ ਲੱਭਣ ਡਈ ਆ, ਆਣ ਕੇ ਤੇ ਵੇਖੀਂ ਕਿਤੇ ਚਿੜੀਆ ਘਰ ਬਣਾਇਆ ਹੁਣ। ਉਹ ਥੋੜੀ ਹੁਣ ਘਰ ਨਾ, ਕੀ ਦੱਸਾਂ ਤੈਨੂੰ ਮੈਂ, ਮੈਂ ਤੇ ਬੜੀ ਪਰੇਸ਼ਾਨ ਵਾਂ। ਆਹੋ ਕੇ ਸਾਰੀ ਦਿਹਾੜੀ ਸਿਰ ਖਾਂਦੀਆਂ ਰਹਿੰਦੀਆਂ ਮੇਰਾ। ਅੱਗੇ ਇੱਕ ਨਹੀਂ ਸੀ ਮਾਣ, ਚੱਲ ਇੱਕ ਨੂੰ ਤੇ ਫੇਰ ਇੱਧਰ ਉੱਧਰ ਕਰ ਲਈਦਾ ਸੀ ਕਿਤੇ, ਸਾਰਾ ਟੱਬਰ ਫੜ ਲੈਂਦਾ ਸੀ, ਚੱਲ ਘੜੀ ਸੌਖੀ ਨਿਕਲ ਜਾਂਦੀ ਸੀਗੀ। ਆਹ ਦੋ ਦੋ ਚੜੇਲਾਂ ਇਕੱਠੀਆਂ ਹੋਈਆਂ ਈ। ਹੋਰ ਕੀ ਆ, ਤੇ ਕੀ ਕਵਾਂ ਇਹਨਾਂ ਨੂੰ ਮੈਂ?
ਮੈਂ ਜਿੰਨੀ ਔਖੀ ਆ ਨਾ, ਇੰਨਾ ਕੌਣ ਔਖਾ ਹੋਣਾ ਵਾ? ਮੈਂ ਤੇ ਇਹਦੇ ਮਾਂ ਦੇ ਹੱਥੋਂ ਬੜੀ ਸਤਾਈ ਸੀ ਤੇ ਗਾੜੀ ਆਹ ਦੋ ਦੋ ਜੰਮ ਲਈਆਂ ਇਹਨੇ। ਨਿੱਕਾ ਜਿਹਾ ਮੇਰਾ ਪੁੱਤ ਵਾ ਤੇ ਘੇਰਾ ਪਾ ਲਿਆ ਕੁੜੀਆਂ ਨੇ। ਕੀ ਕਵਾਂ ਹੋਰ ਮੈਂ? ਨੀ ਮੇਰਾ ਵੱਸ ਚੱਲੇ, ਮੈਂ ਤੇ ਅੱਜ ਵਿਆਹ ਲਾਂ। ਨੀ ਭਾਜੀ ਨੇ ਕੀ ਕਹਿਣਾ ਵਾ? ਆਹ ਭਾਜੀ ਨੇ, ਮੇਰਾ ਜੀ ਕਰਦਾ ਗੁੱਤੋਂ ਫੜ ਕੇ ਘਰੋਂ ਕੱਢ ਦਾਂ ਇਹਨੂੰ ਮੈਂ, ਨਾਲ ਹੀ ਇਹਦੀਆਂ ਕੁੜੀਆਂ। ਆਹ ਉਹੋ ਤੇ ਗੱਲ ਵਾ, ਸਾਰਾ ਟੱਬਰ ਇੱਕ ਪਾਸੇ ਆ, ਉਹ ਤੇ ਕਿਤੇ ਮਰਦੇ ਹੀ ਜਾਂਦੇ ਆ, ਮਰਦੇ ਹੀ। ਲੈ ਸਾਇਰਸ ਘੱਟ ਵਾ? ਆਹੋ ਕੇ ਕਿਤੇ ਚੁੰਮਦਾ ਚੱਟਦਾ, ਕਿਤੇ ਵੰਨ ਸਵੰਨੀਆਂ ਚੀਜ਼ਾਂ ਲੈ ਲੈ ਦਿੰਦਾ ਉਹਨਾਂ ਨੂੰ। ਆਹੋ, ਕੋਈ ਪਰਵਾਹ ਹੀ ਨਹੀਂ ਆ। ਨੀ ਮੈਂ ਤਾਂ ਆਪਣੀ ਪੂਰੀ ਵਾਹ ਲਾਉਣੀ ਆ ਵੀ ਮੈਂ ਆਪਣਾ ਮੁੰਡਾ ਫੇਰ ਵਿਆਹ ਲਾਂ। ਨੀ ਕੀ ਕਰ ਲੂ ਭਾਜੀ, ਵੇਖੀ ਜਾਊ ਮੁੜ ਕੇ ਜੋ ਹੋਊਗੀ। ਪਹਿਲਾਂ ਤੈਨੂੰ ਮੈਂ ਘਰੋਂ ਕੱਢਣ ਦੀ ਸੋਚਣ ਡਈ ਆਂ। ਆਹੋ, ਇਹ ਕਿਸੇ ਤਰ੍ਹਾਂ ਨਿਕਲ ਗਈ ਨਾ ਤੇ ਰਾਹ ਸਾਫ਼ ਹੋ ਜਾਣਾ ਵਾ। ਤੇ ਹੋਰ ਕੀ, ਸੱਚੀ ਕਹਿਣ ਡਈ ਆ। ਚੱਲ ਕੋਈ ਗੱਲ ਨਹੀਂ ਆ, ਲੱਭ ਕੁੜੀ ਵੇਖ ਕੋਈ ਤੂੰ। ਆਹੋ, ਆ ਚੰਗੀ ਵੇਖੀਂ ਹੁਣ, ਇਹੋ ਜਿਹੀ ਨਾ ਵੇਖ ਲਈਂ ਫੇਰ ਸਗਾਤ ਕੋਈ। ਤੈਨੂੰ ਪਤਾ ਹੀ ਆ ਸਭ ਕੁਛ ਇਹਦਾ, ਕਿਸੇ ਚੀਜ਼ ਦੀ ਕਮੀ ਪੇਸ਼ੀ ਆ ਕੋਈ? ਆਹੋ, ਆ ਬਸ ਧੱਬਾ ਲੱਗ ਗਿਆ, ਮੋਹਰ ਲੱਗ ਗਈ ਮੇਰੇ ਪੁੱਤ ਤੇ, ਹੋਰ ਤੇ ਕੋਈ ਗੱਲ ਨਹੀਂ। ਚੱਲ ਚੰਗਾ, ਜੇ ਲੱਭੂਗੀ ਤੇ ਫਿਰ ਦੱਸ ਦੀਂ ਚੰਗਾ ਫੋਨ ਕਰਕੇ। ਚੰਗਾ ਭੈਣ, ਸਤਿ ਸ੍ਰੀ ਅਕਾਲ। ਚੱਲ, ਆਹ ਤੇ ਵਧੀਆ ਹੋਇਆ, ਦਿਮਾਗ 'ਚ ਹੀ ਆ ਗਈ ਗੱਲ। ਆਪੇ ਹੁਣ ਧਿਆਨ ਰੱਖੂਗੀ, ਕੀ ਪਤਾ ਕੁੜੀ ਕੋਈ ਚੰਗੀ ਲੱਭ ਜੇ, ਵਿਆਹ ਨਾ ਫੇਰ ਆਪਣਾ ਪੁੱਤ ਮੈਂ। ਇਹਨੂੰ ਤੇ ਮੈਂ ਘਰੋਂ ਕੱਢ ਦੇਣਾ ਕੁੜੀ ਨੂੰ, ਮੈਨੂੰ ਤੇ ਬਹੁਤ ਬੁਰੀ ਲੱਗਦੀ ਐ ਕਿ ਇਹ ਤੇ ਕੱਢ ਦੋ ਜੰਮੀਆਂ ਗਾੜੀ ਇਹਨੇ। ਸੁਣ ਤੇ ਲਈ ਕਿਸੇ ਨੇ ਮੇਰੀ ਗੱਲ।